ਕਿ ਆਪ ਦੀ ਸਰਕਾਰ ਆਈ ਸੀ, ਆ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਕੀ ਕਸੂਰ ਆ ਉਹਦਾ? ਤਿੰਨ ਵਾਰ ਪਟੀਸ਼ਨ ਗਈ ਕੇਜਰੀਵਾਲ ਦੇ ਕੋਲ, ਜਿਹੜਾ ਪੰਜਾਬ ਦਾ ਅੱਜ ਕਹਿੰਦਾ ਮੈਂ ਰਾਖਾ ਆ, ਜਿਹੜਾ ਕਹਿੰਦਾ ਮੈਨੂੰ ਵੋਟਾਂ ਪਾਓ। ਤੁਸੀਂ ਮੈਨੂੰ ਕਹੋਗੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇਹ ਗੱਲਾਂ ਬੋਲਦਾ, ਮੇਰਾ ਵੋਟਾਂ ਨਾਲ ਕੋਈ ਤਲਕਾਤ ਨਹੀਂ ਹੈ। ਵੀ ਤਲਕਾਤ ਮੇਰਾ, ਕਿਉਂਕਿ ਵੋਟਾਂ ਦੀ ਗੱਲ ਮੈਂ ਨਹੀਂ ਕਰਨੀ, ਹੋਰ ਕੌਣ ਕਰੂਗਾ? ਸਾਡਾ ਮੀਰੀ ਪੀਰੀ ਦਾ ਸਿਧਾਂਤ ਆ। ਪਰ ਦਵਿੰਦਰਪਾਲ ਸਿੰਘ ਭੁੱਲਰ ਦੀ ਫਾਈਲ ਤਿੰਨ ਵਾਰੀ ਪਈ ਰਹੇ ਪੈਂਡਿੰਗ ਆ, ਜਦੋਂ ਸਰਕਾਰ ਬਣੀ ਤਾਂ ਕੈਂਸਲ ਕਰਕੇ ਮਾਰੀ। ਕੀ ਇਹ ਸਾਡੇ ਨਾਲ ਇਨਸਾਫ ਕਰ ਰਹੇ ਆ? ਪੰਜਾਬ ਦੇ ਲੋਕੋ, ਸੋਚੋ ਕਿ ਅੱਜ ਬੰਦੀ ਸਿੰਘ ਸਾਡੇ, ਦੇਖੋ ਕਿੱਡੀ ਸ਼ਰਮਸ਼ਾਰ ਹੋਣਾ ਪੈਂਦਾ ਮੈਨੂੰ। ਅਸੀਂ ਪਿਛਲੇ ਦਿਨੀ ਭਾਈ ਬਲਵੰਤ ਸਿੰਘ ਰਾਜੋਆਣੇ ਨਾਲ ਮੁਲਾਕਾਤ ਕੀਤੀ। ਸਿੰਘ ਸਾਹਿਬ ਨੂੰ ਨਾਲ ਮੇਰੇ ਸੀ, ਇਹਨਾਂ ਨੂੰ ਵੀ ਉਹਨਾਂ ਨੇ ਆਪਣੇ ਜੋ ਬਚਨ ਬਿਲਾਸ ਇਹਨਾਂ ਨਾਲ ਸਾਂਝੇ ਕੀਤੇ ਤੇ ਸਿੰਘ ਸਾਹਿਬ ਨੇ ਆਦੇਸ਼ ਕੀਤਾ ਕਿ ਜਿਹੜੀ ਸ਼੍ਰੋਮਣੀ ਕਮੇਟੀ ਨੇ ਪਟੀਸ਼ਨ ਪਾਈ, ਉਹ ਮਰਸੀ ਪਟੀਸ਼ਨ, ਉਹ ਵਾਪਸ ਲੈ ਲਓ। ਸਿੰਘ ਸਾਹਿਬ ਨੇ ਕਿਹਾ ਕਿ ਜਥੇਬੰਦੀਆਂ ਆਪਣਾ ਜਿਹੜਾ ਆ ਉਹ ਪ੍ਰਤੀਕਰਮ ਦੇਣ, ਪਰ ਜਥੇਬੰਦੀਆਂ ਸੁੱਤੀਆਂ ਪਈਆਂ। ਉਹ ਵਿਚਾਰਾ 29 ਸਾਲ ਦਾ ਜੇਲ੍ਹ 'ਚ ਬੈਠਾ, ਫਾਂਸੀ ਦੀ ਚੱਕੀ ਉਡੀਕ ਰਿਹਾ, 18 ਸਾਲ ਜੇਲ੍ਹ 'ਚ ਬੈਠਾ ਤੇ ਆਪਾਂ ਚੁੱਪ ਕਰਕੇ ਬੈਠੇ ਆ। ਕੀ ਨਿਰਣਾ ਨਹੀਂ ਕੋਈ ਕਰਾਂਗੇ? ਹੁਣ ਅਸੀਂ ਓੜਕ, ਉਹਦੀ ਭੈਣ ਵਿਚਾਰੀ ਬਿਮਾਰ ਆ, ਫੇਫੜਿਆਂ ਦੀ ਬਿਮਾਰੀ ਆ, ਤੇ ਉਹ ਵਿਚਾਰੀ ਉੱਥੇ ਟ੍ਰੀਟਮੈਂਟ ਕਰਾਉਂਦੀ ਆ। ਤੇ ਭਾਈ ਰਾਜੋਆਣਾ ਸਾਹਿਬ ਵੱਲੋਂ ਇਹ ਹੁਕਮ ਹੋਇਆ ਸੀ ਕਿ ਮੈਂ ਜਿਹੜੀ 19 ਦੇ ਵਿੱਚ ਅਸੀਂ ਮਰਸੀ ਪਟੀਸ਼ਨ ਪਾਈ ਸੀ, ਉਹਦੀ ਉਹਨੇ ਸੁਪਰੀਮ ਕੋਰਟ ਚੈਲੰਜ ਕੀਤਾ। ਸੁਪਰੀਮ ਕੋਰਟ ਦੇ ਵਿੱਚ ਚੈਲੰਜ ਹੋਣ ਤੋਂ ਬਾਅਦ 2022 ਦੇ ਵਿੱਚ ਸੈਂਟਰ ਸਰਕਾਰ ਨੂੰ ਹਦਾਇਤ ਕੀਤੀ ਕਿ ਤੁਸੀਂ ਇਸ ਪਟੀਸ਼ਨ ਦਾ ਫੈਸਲਾ ਕਰੋ, ਇਸ ਫਾਂਸੀ ਦਾ ਫੈਸਲਾ ਕਰੋ। ਅੱਜ 3 ਸਾਲ ਹੋ ਚੱਲੇ ਆ, ਕੋਈ ਫੈਸਲਾ ਨਹੀਂ ਹੋਇਆ। ਅੱਜ ਅਸੀਂ ਹੁਣ ਫੇਰ ਪਟੀਸ਼ਨ ਪਾਈ ਆ ਰਾਜੋਆਣਾ ਸਾਹਿਬ ਦੇ ਕਹਿਣ ਤੇ। ਉਹ ਕਹਿੰਦੇ ਇੱਕ ਵਾਰੀ ਸੁਪਰੀਮ ਕੋਰਟ ਦੇ ਵਿੱਚ ਫੇਰ ਜਾਓ, ਮੈਨੂੰ ਇੱਕ ਪਾਸੇ ਫਾਂਸੀ ਦਾ ਫੰਦਾ। ਉਹ ਕਹਿੰਦੇ ਮੈਨੂੰ ਕੋਈ ਇਸ ਗੱਲ ਦੇ ਵਿੱਚ ਫਿਕਰ ਨਹੀਂ, ਮੈਂ ਕੋਈ ਇਸ ਗੱਲ ਨੂੰ ਨਹੀਂ ਘਬਰਾਹਟ ਦੇ ਵਿੱਚ, ਪਰ ਕਹਿੰਦੇ ਮੇਰਾ ਫੈਸਲਾ ਤਾਂ ਕਰੋ ਨਾ, ਇੱਕ ਪਾਸੇ ਕਰੀਏ ਗੱਲ ਸਾਰੀ ਹੁੰਦੀ ਆ। ਸੋ ਵੀਰੋ, ਉਹਨਾਂ ਦੇ ਨਾਲ ਆ ਸਾਡੇ ਪਿੱਛੇ ਭਾਈ ਗੁਰਦੀਪ ਸਿੰਘ ਜੀ ਖੈੜਾ, ਉਹ ਆ ਕੇ ਗਏ, 34ਵਾਂ ਸਾਲ ਸ਼ੁਰੂ ਹੋ ਗਿਆ। ਉਹਨਾਂ ਦੇ ਨਾਲ ਲਖਵਿੰਦਰ ਸਿੰਘ ਸਾਡਾ, ਅਵਤਾਰ ਸਿੰਘ ਤਾਰਾ, ਭਾਈ ਅਵਤਾਰ ਸਿੰਘ ਭਿਉਰਾ ਔਰ ਭਾਈ ਜਗਤਾਰ ਸਿੰਘ ਜੀ ਹਵਾਰਾ। ਕੈਦਾਂ ਪੂਰੀਆਂ ਹੋ ਚੁੱਕੀਆਂ, ਕੋਈ ਕਾਨੂੰਨ ਨਹੀਂ, ਪਰ ਸਾਡੇ ਤੇ ਕਾਨੂੰਨ ਜਿਹੜਾ ਉਹ ਵੱਖਰਾ ਜਾਰੀ ਕੀਤਾ ਜਾਂਦਾ। ਸੋ ਮੈਂ ਸਿੱਖ ਕੌਮ ਨੂੰ ਵੀ, ਕਿਉਂਕਿ ਤੁਸੀਂ ਬਹੁਤ ਸਤਿਕਾਰ ਨਾਲ ਪਹੁੰਚੇ ਆ, ਤੁਹਾਨੂੰ ਵੀ ਨਿਮਰਤਾ ਸਹਿਤ ਬੇਨਤੀ ਕਰਦਾ, ਕੋਈ ਸਾਡੇ ਕੌਮੀ ਮੁੱਦੇ ਵੀ ਹੁੰਦੇ ਆ, ਉਹ ਕੌਮੀ ਮੁੱਦਿਆਂ ਦੇ ਵਿੱਚ ਵੀ ਆਪਣਾ ਯੋਗਦਾਨ ਪਾਈਏ। ਔਰ ਮੈਂ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ, ਜਿਹੜੇ ਹੁਣ ਮੌਜੂਦਾ ਵੀ ਜਿਹੜੇ ਇਹਨਾਂ ਨੇ ਆ ਸਾਲ 2 ਸਾਲ ਪਹਿਲਾਂ ਚੱਕੇ ਆ, ਉਹਨਾਂ ਨਾਲ ਵੀ ਵਿਤਕਰਾ ਬਹੁਤ ਵੱਡਾ ਹੋ ਰਿਹਾ। NSA ਦਾ ਕੋਈ ਪ੍ਰੋਵੀਜ਼ਨ ਨਹੀਂ ਤੇ NSA ਜਿਹੜੀ ਆ ਉਹ ਸਾਲ ਪੂਰੀ ਹੋ ਗਈ, ਮੁੜ ਫੇਰ ਦੂਆ ਸਾਲ ਲਾ ਦਿੱਤਾ। ਸੋ ਵਿਤਕਰੇ ਤੇ ਵਿਤਕਰਾ ਹੋ ਰਿਹਾ।